ਇਹ ਵਿਦਤ ਰਵੇ ਗੁਰਮੁਖੋ ਵੀ 7 ਦੀ ਦੁਪਹਿਰ ਤੋਂ ਬਾਅਦ ਖਾਲਸੇ ਨੇ, ਸਿੰਘਾਂ ਨੇ ਇੱਥੇ ਟਿਕਾਣਾ ਕੀਤਾ ਸੀ, ਜਿੱਥੇ ਸਰਸਾ ਦੇ ਕਿਨਾਰੇ ਅੱਲਾ ਯਾਰ ਖਾਂ ਜੋਗੀ ਜੀ ਦੇ ਕਹਿਣ ਮੁਤਾਬਕ ਕਿ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗ੍ਰੰਥ ਕੋ ਬੜ੍ਹਾਨਾ ਸਰੂਰ ਥਾ, ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਸਿਰ ਜ਼ੇਰੋ ਬੁਮ ਕਾ, ਚੜ੍ਹਾਓ ਉਤਾਰ ਕਾ, ਮਨਸ਼ਾ ਥੀ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਭਜਨ ਕਰ ਲੇਂ ਕਿਰਦਗਾਰ ਕਾ। ਉੱਥੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮੁਸੀਬਤ ਵਿੱਚ, ਜਿੱਥੇ ਕਿ ਹਕੂਮਤ ਕਿਰਪਾਨ, ਨੇਜੇ, ਟਕਵੇ, ਛਵੀਆਂ ਤੇ ਗੰਡਾਸਿਆਂ ਦੇ ਨਾਲ ਟੁੱਟ ਕੇ ਪੈ ਗਈ, ਉੱਥੇ ਵੀ ਗੁਰੂ ਨੇਮ ਨਹੀਂ ਛੱਡ ਰਿਹਾ। ਗੁਰੂ ਆਪਣਾ ਫਰਜ਼ ਜਿਹੜਾ ਨਿਰੰਕਾਰ ਦੀ ਇਬਾਦਤ ਵਾਲਾ, ਉਹਦਾ ਧਿਆਨ ਨਹੀਂ ਵਿਸਾਰ ਰਿਹਾ। ਤੇ ਸਾਨੂੰ ਸੋਚਣ ਦੀ ਲੋੜ ਹੈ ਗੁਰਮੁਖੋ, ਅਸੀਂ ਤੇ ਸਭ ਸਹੂਲਤਾਂ ਦੇ ਵਿੱਚ ਹੀ ਨਿਤਨੇਮ ਛੱਡੀ ਬੈਠੇ ਹਾਂ, ਉਸ ਮਾਲਕ ਦਾ ਸ਼ੁਕਰਾਨਾ, ਉਸ ਮਾਲਕ ਦਾ ਧੰਨਵਾਦ ਕਰਨਾ ਭੁੱਲ ਜਾਂਦੇ ਹਾਂ। ਫਿਰ ਜਦੋਂ ਇੱਥੋਂ ਸਾਹਿਬ ਸੱਚੇ ਪਾਤਸ਼ਾਹ ਜੀ ਅੱਗੇ ਜਾਂਦੇ ਨੇ, ਬੁੱਧੀ ਚੰਦ ਰਾਵਤ ਦੀ ਹਵੇਲੀ, ਉਸ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਆਪਣੇ ਸਿੰਘਾਂ ਨੂੰ ਜਿੱਥੇ ਬਾਕਾਇਦਾ ਤਾਇਨਾਤ ਕਰਨਾ ਹੈ, ਡਿਊਟੀਆਂ ਦੇਣੀਆਂ ਨੇ, ਕਿਹੜੇ ਸਿੰਘ ਨੇ ਕਿਹੜੀ ਬਾਹੀ 'ਚ ਖਲੋਣਾ ਹੈ, ਦਰਵਾਜ਼ੇ ਤੇ ਕਿੰਨੇ ਖਲੋਣਾ ਹੈ, ਉਹ ਸਾਰੀ ਬਾਤ। ਉਸ ਤੋਂ ਪਹਿਲਾਂ ਪਾਤਸ਼ਾਹ ਜੀ ਰਹਿਰਾਸ ਸਾਹਿਬ ਪਾਵਨ ਬਾਣੀ ਦੇ ਜਾਪ ਕਰਦੇ ਨੇ। ਅੰਮ੍ਰਿਤ ਬਾਣੀ ਦਾ ਜਾਪ ਕਰਨ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਅਰਦਾਸ, ਮਾਲਕ ਦਾ ਸ਼ੁਕਰਾਨਾ, ਧੰਨਵਾਦ ਕੀਤਾ, ਜੁਝ ਸ਼ੁਕਰ ਕੇ ਆਨੇ ਕਾ ਨਹੀਂ ਜ਼ੁਬਾਂ ਪਰ ਸ਼ਿਕਵਾ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਵੀ ਮਾਲਕ ਨੂੰ ਤੇ ਸਿਰਫ ਸ਼ੁਕਰਾਨਾ ਕਰਨਾ ਆਉਂਦਾ ਸੀ, ਸ਼ਿਕਵੇ ਸ਼ਿਕਾਇਤਾਂ ਵਾਲੀ ਤੇ ਖੇਡ ਹੀ ਕੋਈ ਨਹੀਂ ਹੈ। ਘਰ ਦਾ ਕੋਈ ਜੀਅ ਵਿਛੜ ਜਾਵੇ, ਬੰਦਾ ਉਲਾਹਮੇ ਦਿੰਦਾ ਹੈ, ਪਰ ਇੱਥੇ ਤੇ ਪਰਿਵਾਰ ਵਿਛੜ ਗਿਆ ਗੁਰਮੁਖੋ। ਮਹਿਲ ਦਿੱਲੀ ਦੀ ਧਰਤੀ ਨੂੰ ਚਲੇ ਗਏ, ਛੋਟੇ ਲਾਲਾਂ ਦਾ ਪਤਾ ਕੋਈ ਨਹੀਂ, ਮਾਤਾ ਗੁਜਰ ਕੌਰ ਦਾ ਪਤਾ ਕੋਈ ਨਹੀਂ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਿੰਘਾਂ ਦੇ ਨਾਲ ਅਰਦਾਸ ਵੀ ਕਰਦੇ ਨੇ ਤੇ ਮਾਲਕ ਦੇ ਸ਼ੁਕਰਾਨੇ ਦੀ ਅਰਦਾਸ ਕਰਦੇ ਨੇ। ਔਰ ਇਹ ਵਿਦਤ ਰਵੇ ਗੁਰਮੁਖੋ, ਇਹ ਸਿੱਖ ਜਿੱਥੇ ਵੀ ਕਿਤੇ ਹੋਇਆ, ਜਦੋਂ ਵੀ ਸਮੇਂ ਦੀਆਂ ਹਕੂਮਤਾਂ ਨੇ ਇਹਦੇ ਤੇ ਤਸ਼ੱਦਦ ਢਾਇਆ, ਜ਼ੁਲਮ ਢਾਇਆ, ਇਹ ਅਰਦਾਸ ਕਰਨਾ ਨਹੀਂ ਭੁੱਲਿਆ। ਔਰ ਇਹਦੀ ਅਰਦਾਸ ਦੇ ਸ਼ਬਦ ਬਾਕਮਾਲ ਹੁੰਦੇ ਰਹੇ ਨੇ ਕਿ ਚਾਰ ਪਹਿਰ ਦਿਨ ਸੁੱਖ ਆਨੰਦ ਨਾਲ ਬਤੀਤ ਹੋਇਆ। ਮਾਲਕ ਜੀ, ਤੇਰੇ ਭਾਣੇ 'ਚ ਚਾਰ ਪਹਿਰ ਰਹਿਣ ਆਈ ਹੈ, ਇਹ ਵੀ ਆਪਣੇ ਭਾਣੇ 'ਚ ਸੁੱਖਾਂ ਨਾਲ ਬਤੀਤ ਕਰਵਾ ਲੈਣੀ। ਇਹ ਉਸ ਦੇ ਰਜ਼ਾ ਨੂੰ, ਉਸ ਦੇ ਹੁਕਮ ਨੂੰ, ਜਿਹਦੀ ਵਿਚਾਰ ਆਪਾਂ ਪਿੱਛੇ ਜਿਹੇ ਕੀਤੀ ਸੀ ਵੀ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਰਜ਼ਾ ਵਿੱਚ, ਰਜ਼ਾ ਦਾ ਬਦਲਵਾਂ ਰੂਪ ਰਜ਼ਾ ਹੈ। ਉਹਦੀ ਖੁਸ਼ੀ ਦੇ ਵਿੱਚ ਹੁਕਮ ਨੂੰ ਵੀ ਮੰਨਿਆ ਤੇ ਖੁਸ਼ੀ ਕਰਕੇ ਮੰਨਿਆ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਉਸ ਵੇਲੇ ਚਾਰੇ ਬਾਹੀਆਂ ਦੇ ਉੱਤੇ ਅੱਠ-ਅੱਠ ਸਿੰਘ ਤਾਇਨਾਤ ਕਰ ਦਿੱਤੇ। ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਜੀ ਦੀ ਡਿਊਟੀ ਲਾ ਦਿੱਤੀ ਮੁੱਖ ਦੁਆਰ ਦੇ ਉੱਤੇ। ਹਾਲਾਂਕਿ ਕੁਝ ਵਿਦਵਾਨਾਂ ਦਾ ਮੰਨਣਾ ਕਿ ਦੋ ਇਹਨਾਂ ਦੇ ਨਾਲ ਹੋਰ ਵੀ ਸਿੰਘ ਸਨ।
ਜਿਹੜੇ ਗੜ੍ਹੀ ਦੇ ਵਿੱਚ ਗਸ਼ਤ ਕਰਨ ਵਾਲੇ ਸਨ, ਭਾਈ ਆਲਮ ਸਿੰਘ ਨੱਚਣਾ ਜੀ ਵਰਗੇ ਸਿੰਘ, ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ ਇਤਿਆਦਿਕ ਸਿੰਘਾਂ ਨੂੰ ਉੱਥੇ ਗੁਰੂ ਪਾਤਸ਼ਾਹ ਨੇ ਤਾਇਨਾਤ ਕੀਤਾ। ਹੁਣ ਜਦੋਂ ਪਾਤਸ਼ਾਹ ਜੀ ਨੇ ਵਿਸ਼ਰਾਮ ਕਰਨ ਲਈ ਉਸ ਗੜ੍ਹੀ ਦੇ ਉੱਪਰ ਜਿਹੜਾ ਸਥਾਨ ਬਣਿਆ ਹੋਇਆ, ਛੋਟੀ ਜਿਹੀ ਮਮਟੀ ਕਹਿ ਲਓ, ਉਹਦੇ ਵਿੱਚ ਜਦੋਂ ਪਾਤਸ਼ਾਹ ਨੇ ਵਿਸ਼ਰਾਮ ਕਰਨਾ ਤੇ ਸਿੰਘਾਂ ਨੇ ਫਿਰ ਕੀ ਕੀਤਾ, ਆਪਣੇ ਕਮਰ ਕੱਸੇ ਖੋਲ੍ਹ ਕੇ, ਘੋੜਿਆਂ ਦੀਆਂ ਕਾਠੀਆਂ ਉਤਾਰ ਕੇ ਗੁਰੂ ਪਾਤਸ਼ਾਹ ਦੇ ਲਈ ਇੱਕ ਸਾਹਿਬਾਨ ਤਿਆਰ ਕਰ ਦਿੱਤਾ, ਇੱਕ ਵਿਛਾਉਣਾ ਤਿਆਰ ਕਰ ਦਿੱਤਾ, ਕਿਉਂਕਿ ਉਹ ਜਾਣਦੇ ਨੇ ਕਿ ਜਦੋਂ ਅਨੰਦਪੁਰ ਸਾਹਿਬ ਦੀ ਧਰਤ ਮਹਾਰਾਜ ਦਾ ਜਦੋਂ ਆਸਣ ਲੱਗਦਾ ਤੇ ਪਾਤਸ਼ਾਹ ਕਿੱਡੇ ਸੋਹਣੇ ਪਲੰਘੇ ਤੇ ਬਿਰਾਜਮਾਨ ਹੁੰਦੇ ਨੇ। ਉਸ ਵੇਲੇ ਸਿੰਘਾਂ ਦੀ ਇੱਕ ਭਾਵਨਾ ਸੀ, ਉਹਨਾਂ ਨੇ ਉੱਥੇ ਵੀ ਪਾਤਸ਼ਾਹ ਦੇ ਲਈ ਇੱਕ ਸੁੰਦਰ ਵਿਛਾਉਣਾ ਇਤਿਆਦਿਕ ਜਿਹੜਾ ਉਹ ਤਿਆਰ ਕਰ ਦਿੱਤਾ। ਪਰ ਨੀਂਦ ਕਿੱਥੇ ਪੈਣੀ ਸੀ ਗੁਰਮੁਖੋ, ਖਾਲਸਾ ਖਾਕ ਤੇ ਜ਼ਮੀਨ ਤੇ ਲੇਟਿਆ ਹੋਵੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਵੇਂ ਵਿਸ਼ਰਾਮ ਕਰ ਸਕਦੇ ਸਨ? ਖੈਰ, ਅੱਲਾ ਯਾਰ ਖਾਂ ਜੋਗੀ ਨੇ ਉੱਥੇ ਕੁਝ ਸ਼ਬਦ ਕਹੇ ਨੇ ਕਿ ਜਿਸ ਵੇਲੇ ਸਾਹਿਬ ਸੱਚੇ ਪਾਤਸ਼ਾਹ ਇਸ ਚਮਕੌਰ ਦੇ ਖਿੱਤੇ ਵਿੱਚ, ਚਮਕੌਰ ਦੀ ਗੜ੍ਹੀ ਵਿੱਚ ਆਉਂਦੇ ਨੇ, ਜਿਸ ਦਮ ਹੁਏ ਚਮਕੌਰ ਮੇ ਸਿੰਘੋਂ ਕੇ ਉਤਾਰੇ, ਝੱਲਾਏ ਹੋਏ ਸ਼ੇਰ ਥੇ ਸਭ ਗੈਜ਼ ਸੇ ਮਾਰੇ। ਸਾਰੇ ਬੜੀ ਅਣਖ ਦੇ ਨਾਲ, ਬੜੀ ਹਿੰਮਤ ਦੇ ਵਿੱਚ ਸਨ। ਆਂਖੋਂ ਸੇ ਨਿਕਲਤੇ ਥੇ ਦਲੇਰੋਂ ਕੇ ਸ਼ਰਾਰੇ, ਸਤਿਗੁਰ ਕੇ ਸਿਵਾ ਸਭ ਗਜ਼ਬਨਾਕ ਥੇ ਸਾਰੇ। ਇੱਕ ਗੁਰੂ ਨੂੰ ਛੱਡ ਕੇ ਸਭ ਗਜ਼ਬਨਾਕ, ਹੈਰਾਨੀ ਵਾਲੀ ਖੇਡ ਸੀ ਸਾਰੇ ਸਿੰਘਾਂ ਦੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਫਿਰ ਉਸ ਵੇਲੇ ਹੁਕਮ ਕੀਤਾ, ਉਹ ਖਾਲਸਾ, ਉਹ ਗੁਰੂ ਪਾਤਸ਼ਾਹ ਦੇ ਪਿਆਰੇ ਸਿੰਘ ਆਪਣੇ ਆਪਣੇ ਟਿਕਾਣੇ ਤੇ ਆਪਣੀ ਆਪਣੀ ਥਾਵਾਂ ਤੇ ਟਿਕ ਗਏ। ਲਿਖਤ ਮਿਲਦੀ ਹੈ ਕਿ ਜਦੋਂ ਸਾਹਿਬ ਸੱਚੇ ਪਾਤਸ਼ਾਹ ਸਿੰਘਾਂ ਨੂੰ ਹੁਕਮ ਕਰਦੇ ਨੇ ਵੀ ਵਿਸ਼ਰਾਮ ਦੇ ਲਈ ਕੁਝ ਘੜੀਆਂ ਟਿਕ ਜਾਓ, ਕਿਉਂਕਿ ਸਵੇਰ ਤੱਕ ਲਸ਼ਕਰ ਨੇ ਚੜ੍ਹ ਆਉਣਾ ਹੈ। ਇਹ 7 ਦੀ ਸ਼ਾਮ ਹੈ, 7 ਪੋਹ ਦੀਆਂ ਸ਼ਾਮਾਂ ਪੈ ਰਹੀਆਂ ਨੇ, 8 ਪੋਹ ਨੂੰ ਹਮਲਾ ਹੋਣਾ ਹੈ।